ਹਾਂਜੀ, ਕੀ ਨਾਂ ਜੀ ਆਪਣਾ?
ਆਪਣਾ ਬਲਦੇਵ ਸਿੰਘ ਜੀ।
ਦੇਵ ਸਿੰਘ ਜੀ, ਇਹ ਕੀ ਘਟਨਾ ਵਾਪਰੀ ਹੈ?
ਇਹ ਤਾਂ ਜੀ ਉੱਥੇ ਜੰਡੂ ਢਾਬੇ ਤੇ ਰੋਟੀ ਲੈਣ ਆਏ ਲੇਬਰ ਦੀ, ਲਾਜਪਤ ਰਾਇਆ ਨੇ ਆਪਣੇ ਬਾਣੀਆ ਲਾਜਪਤ, ਉਹਦੇ ਲੱਗਿਆ ਹੋਇਆ ਸੀ, ਉਹਦੀ ਫੈਕਟਰੀ ਬਣ ਰਹੀ ਆ।
ਹਾਂਜੀ।
ਉੱਥੋਂ ਰੋਟੀ ਲੈ ਕੇ ਜਦੋਂ ਲੰਘਣ ਲੱਗਿਆ, ਬਸ ਉਹ ਟੈਂਪੂ ਨੇ ਆ ਕੇ ਟੱਕਰ ਮਾਰੀ। ਹੈਂ, ਠੀਕ ਹੈ ਜੀ।
ਆਪਣਾ ਕੀ ਲੱਗਦਾ ਸੀ?
ਆਪਣਾ ਭਤੀਜਾ ਜੀ।
ਕੀ ਨਾਂ ਕੀ ਹੈ ਜੀ?
ਇਹਦਾ ਨਾਮ ਜਰਨੈਲ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਇਹ ਹੋਊ ਚਾਲੀ ਬਿਆਲੀ ਸਾਲ। ਹਾਂ, ਚਾਲੀ ਬਿਆਲੀ ਸਾਲ ਹਾਂ।
ਕੀ ਨਾਂ ਕੀ ਹੈ ਉਹਨੇ?
ਉਹਦਾ ਜਰਨੈਲ ਸਿੰਘ ਜੀ।
ਜਰਨੈਲ ਸਿੰਘ। ਬੱਚੇ ਕਿੰਨੇ ਨੇ ਇਹਨਾਂ ਦੇ ਜੀ?
ਦੋ ਬੱਚੇ ਨੇ ਜੀ, ਦੋ ਬੇਟੇ ਮੁੰਡੇ।
ਤੇ ਇਹ ਹੁਣ ਤੁਸੀਂ ਕੀ ਮੰਗ ਕਰਦੇ ਸੀ?
ਮੰਗ ਤਾਂ ਜੀ ਹੁਣ ਤੋਂ ਬੇਟੇ ਨੂੰ ਪੁੱਛ- ਪੁੱਛਣਾ ਬੇਟਿਆਂ ਨੂੰ।
ਬੋਲੋ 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 ਬੋਲੋ, ਹਾਂ ਜੋ ਬੋਲਣਾ ਬੋਲੋ।
ਹੂੰ ਹਾਂਜੀ, ਆਪਣੀ ਨੂੰਹ ਰਾਣੀ ਹੈਗੀ ਆ।
ਅੱਛਾ ਜੀ।
ਠੀਕ ਹੈ ਜੀ, ਉਹਨੂੰ ਪੁੱਛਦੇ ਆ, ਕਿਆ ਕਰਦੇ ਆ ਸਾਰਾ ਪਰਿਵਾਰ ਵੀ ਕਿਵੇਂ ਕਰਨਾ। ਠੀਕ ਹੈ।
ਬਾਕੀ ਗੱਡੀ ਵਾਲਾ ਖੜਾ ਉੱਥੇ,
ਗੱਡੀ ਵਾਲਾ ਖੜਿਆ ਜੀ, ਦੇਖੋ ਚੱਕ ਲਿਆ ਗੱਡੀ ਵਾਲਾ, ਚਲੋ।
ਆਪੇ ਲਿਆ ਵਿਚਾਰਾ।
ਹਾਂਜੀ, ਆਪ ਲੈ ਕੇ ਆ ਦੇਖੋ। ਬਾਕੀ ਪਰਿਵਾਰ ਖੜਾ ਆ, ਭਰਾ ਖੜਾ ਮੇਰਾ ਜੀ, ਉਹ ਭਾਣਜਾ ਖੜਾ।
ਆਹੋ।
ਠੀਕ ਆ।
ਹਾਂਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਜਸਵੀਰ ਹੈ ਜੀ।
ਇਹ ਤੁਸੀਂ ਗੱਡੀ ਤੁਸੀਂ ਚਲਾ ਰਹੇ ਸੀ ਜੀ?
ਗੱਡੀ ਮੈਂ ਹੀ ਚਲਾ ਰਿਹਾ ਸੀ। ਮੈਂ ਆਪਣੀ ਬਿਲਕੁਲ ਸਾਈਡ 'ਤੇ ਆ ਰਿਹਾ ਸੀਗਾ ਜਨਾਬ, ਤੀਹ ਪੈਂਤੀ ਦੀ ਸਪੀਡ ਹੋਊਗੀ ਮੇਰੀ ਹੱਦ। ਉਹ ਇੱਕੋ ਲਖਤ ਗਲੀ 'ਚੋਂ ਨਿਕਲਿਆ। ਜਦੋਂ ਉਹਨੇ ਮੋਟਰਸਾਈਕਲ ਮੈਂ ਬਚਾਉਣ ਦੀ ਕੋਸ਼ਿਸ਼ ਕਰੀ, ਮੈਂ ਕੱਟ ਮਾਰਿਆ, ਉਹ ਮੇਰੇ ਜਿਹੜਾ ਡਰਾਈਵਰ ਸਾਈਡ ਹੈਗਾ ਉਹਦੇ ਵਿੱਚ ਦੀ ਲੱਗ ਕੇ ਉਹ ਸੜਕ ਦੇ ਪਰਲੇ ਪਾਸੇ ਡਿੱਗ ਗਿਆ ਬਸ। ਉਦੋਂ ਬਾਅਦ 'ਚ ਮੈਂ ਬ੍ਰੇਕ ਮਾਰੇ, ਚੱਕ ਕੇ ਨਾਲ ਦੀ ਨਾਲ ਹੀ ਉਹਨੂੰ ਹੋਸਪਿਟਲ ਦੇ ਵਿੱਚ, ਨਾਲ ਮੇਰੇ ਬੰਦੇ ਕੋਈ ਬੈਠਿਆ ਨਹੀਂ ਗਾ, ਮੰਜੇ ਦੇ ਨਾਲ ਹੀ ਮਤਲਬ ਕਿ ਰੱਖਿਆ ਇਹਨੂੰ, ਅਸੀਂ ਹਸਪਤਾਲ ਲਿਆਂਦਾ ਜੀ।
ਅੱਛਾ, ਤੇ ਕਿ
ਹੋਰ ਇਹ ਸਾਰੇ ਬੰਦਿਆਂ ਨੂੰ ਵੀ ਉੱਥੇ ਵੀ ਪਤਾ ਵੀ ਗੱਡੀ ਆਪਣੀ ਸਾਈਡ 'ਤੇ ਬਿਲਕੁਲ ਸਹੀ ਜਾ ਰਹੀ ਸੀ। ਸਾਰਿਆਂ ਨੂੰ ਪਤਾ ਮਹਾਰਾਜ ਵੀ ਆਪਣੀ ਕੋਈ ਗਲਤੀ ਨਹੀਂ ਹੈਗੀ। ਆਪਾਂ ਨਾਲ ਬ੍ਰੇਕ ਮਾਰ ਕੇ ਗੱਡੀ ਕੱਚੇ 'ਚ ਹੀ ਉਹ ਡਿੱਗਿਆ ਗਾ। ਜਦੋਂ ਫੇਟ ਵੱਜੀ ਹੈ ਗੱਡੀ ਦੀ, ਨਾਲ ਦੀ ਨਾਲ ਕੱਚੇ 'ਚ ਡਿੱਗਿਆ ਜੀ ਉਹ। ਆਪਾਂ ਆਪਣੀ ਬਿਲ ਉਹ ਮੋਟਰਸਾਈਕਲ 'ਤੇ ਸੀਗਾ ਜੀ।
ਕਾਸ 'ਤੇ ਸੀ? ਇਕੱਲੇ ਹੀ ਸੀ?
ਹਾਂਜੀ, ਉਹ ਇਕੱਲਾ ਸੀਗਾ ਜੀ, ਨਾਲ ਉਹ ਸਬਜ਼ੀ ਟੰਗੀ ਹੋਈ ਤੇ ਬਸ ਘਾਬਰ ਗਏ ਜੀ, ਐਂ ਐਂ ਜੀ ਬਗਦਲ ਗਿਆ ਜੀ। ਮੈਂ ਤਾਂ ਹੁਣ ਬਚਾਉਣੀ ਹੈ ਜੀ। ਮੈਂ ਜਦੋਂ ਕਨੈਕਟਰ ਸਾਈਡ ਨੂੰ ਆਪਣੇ ਕੱਚੇ ਵਾਲੀ ਸਾਈਡ ਦੱਬਿਆ ਜੀ, ਉਹਦੀ ਬਸ ਜਿਹੜੀ ਪਿੱਠਾ ਲੱਗ ਕੇ ਪਰਲੇ ਪਾਸੇ ਬੁੜਕ ਕੇ ਡਿੱਗਿਆ ਜੀ ਉਹ।
ਅੱਛਾ, ਫਿਰ ਨਾਲ ਦੀ ਨਾਲ ਤੁਸੀਂ ਇਹ
ਮੈਂ ਨਾਲ ਦੀ ਨਾਲ ਲੱਦਿਆ ਜੀ, ਉਦੋਂ ਸਾਹ ਚੱਲਦੇ ਪਏ ਸੀ ਜਦੋਂ ਮੈਂ ਭਜਾ ਕੇ ਗੱਡੀ ਮਤਲਬ ਕਿ ਇਹਨੂੰ ਲੱਦ ਕੇ ਭਜਾ ਕੇ ਲੈ ਕੇ ਆਇਆ ਉਰੇ ਹਸਪਤਾਲ 'ਚ। ਉਰੇ ਆ ਕੇ ਫਿਰ ਸਾਡੇ ਨਾਲ ਵੀ ਉਹ ਪਿੱਛੇ ਜਿਹੜਾ ਬੰਦਾ ਬੈਠਾ ਸੀਗਾ, ਕਹਿੰਦਾ ਤੁਹਾਨੂੰ ਗੱਡੀ ਦੀ ਕੀ ਅੱਗ ਲੱਗੀ ਹੈ?
ਅੱਛਾ,
ਅਸੀਂ ਕਿਹਾ ਵੀ ਆ ਸਾਡੇ ਨਾਲ ਵੀ ਮਰੀਜ਼ ਆ, ਵੀ ਤੁਸੀਂ ਸਾਨੂੰ ਗਾਲਾਂ ਨਾ ਕੱਢੋ, ਵੀ ਸਾਨੂੰ ਜਾਣ ਦਿਓ ਹਸਪਤਾਲ ਜਲਦੀ ਤੋਂ ਜਲਦੀ। ਉਹਨਾਂ ਨੇ ਫਿਰ ਇੱਥੇ ਆਉਣ ਸਾਰ ਹੀ ਕਹਿ ਤਾ ਜੀ ਇਹਨਾਂ ਨੇ, ਕਹਿੰਦਾ ਵੀ ਉਹ ਉਹ ਚਲ ਗਿਆ ਜੀ। ਹਾਂ ਵੀ ਮਾੜਾ ਹੀ ਹੋਇਆ ਜੀ, ਗਲਤ ਹੋਇਆ।
ਚਲੋ ਵੀ ਤੁਹਾਡਾ ਤਾਂ ਕੋਈ ਉਹ ਨਹੀਂ, ਤੁਸੀਂ ਤਾਂ ਹਸਪੀਟਲ ਲੈ ਆਏ
ਹਾਂਜੀ, ਮੈਂ ਹੋਸਪਿਟਲ ਲੈ ਆਇਆ ਜੀ ਉਹਨਾਂ ਨੂੰ।
ਤੁਹਾਡਾ ਕੋਈ ਦੋਸ਼ ਨਹੀਂ। ਵਧੀਆ ਕੀਤਾ, ਵਧੀਆ ਕੀਤਾ ਗਾ।
ਹਾਂਜੀ ਹਾਂਜੀ ਸਰ, ਆਪਾਂ ਭੱਜੇ ਨਹੀਂ ਹੈਗੇ ਜੀ, ਨਹੀਂ ਤਾਂ ਹੋਰ ਵੀ ਹੁੰਦਾ ਕੋਈ ਭੱਜ ਜਾਂਦਾ ਜੀ, ਪਰ ਆਪਾਂ ਭੱਜਣ ਵਾਲਿਆਂ 'ਚੋਂ ਨਹੀਂ ਹੈਗੇ ਜੀ ਜਨਾਬ। ਮੇਰਾ ਕਿਹੜਾ ਦੁਸ਼ਮਣ ਸੀਗਾ ਜੀ ਉਹ, ਮੈਂ ਉਹਨੂੰ ਮਾਰੂੰਗਾ ਜੀ। ਮੇਰੇ ਵੀ ਬੱਚੇ ਨੇ ਜੀ, ਉਹਨਾਂ ਦੇ ਵੀ ਬੱਚੇ ਨੇ ਜੀ, ਉਹ ਉਹਨਾਂ ਦੀ ਤਾਂ ਜ਼ਿੰਦਗੀ ਖਰਾਬ ਹੋ ਗਈ ਨਾ ਜੀ। ਮੈਂ ਵੀ ਆਪਣੇ ਵੱਲੋਂ ਇਹੀ ਦੁਆ ਕਰਦਾ ਵੀ ਮੈਂ ਵੀ ਆਪਣੇ ਕੰਮਾਂ ਕਾਰਾਂ 'ਤੇ ਵੀ ਜੀ, ਉਹਨਾਂ ਬਾਰਾਂ ਹਜ਼ਾਰ ਰੁਪਈਆ ਤਨਖਾਹ ਹੈ ਜੀ, ਮਾਲ ਮਾਲਕਾਂ ਦਾ ਜੀ, ਆਪਾਂ ਤਾਂ ਡਰਾਈਵਰੀ ਕਰਦੇ ਹਾਂ ਜੀ।
ਕਿਹਦੀ ਗੱਡੀ ਕਿਹਦੀ ਹੈ ਜੀ?
ਗੱਡੀ ਜੈ ਮਾਤਾ ਵਾਲੀ, ਆਪਾਂ ਡਰਾਈਵਰੀ ਕਰਦੇ ਹਾਂ ਜੀ। ਬਾਰਾਂ ਹਜ਼ਾਰ ਰੁਪਈਆ ਮੈਨੂੰ ਮਹੀਨੇ ਦਾ ਮਿਲਦਾ ਜੀ।
ਫੈਕਟਰੀ ਕਿਹੜੀ ਕਿਹੜੀ ਫੈਕਟਰੀ ਹੈ?
ਜੈ ਮਾਤਾ ਜੀ, ਜੈ ਮਾਤਾ।
ਅੱਛਾ।